ਇੱਕ ਪਾਸੇ ਦੇ ਦਿੱਤੇ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ ਤੇ ਦੂਜੇ ਪਾਸੇ ਚੋਣ ਖਾੜਾ ਪਕਿਆ ਹੋਇਆ ਹੈ ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਲਾਣੇ ਗਏ ਨੇ ਪਰ ਦੂਜੇ ਪਾਸੇ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਏ ਦਿਨ ਹੀ ਭਾਜੀਪੀ ਦੇ ਉਮੀਦਵਾਰ ਅਦਾਬੁਰੂ ਹੋ ਰਿਹਾ ਹੈ ਗੱਲ ਕੀਤੀ ਜਾਵੇ ਫ੍ਰੀਕਵਿਟ ਲੋਕ ਸਭਾ ਦੀ ਤਾਂ ਭਾਜੀਪੀ ਵੱਲੋਂ ਆਪਣਾ ਹਸਰਾ ਹੰਸ ਨੂੰ ਉਮੀਦਵਾਰ ਲਾਣਿਆ ਗਿਆ ਸੀ ਜਿਸ ਤੋਂ ਬਾਅਦ ਜਦੋਂ ਤੋਂ ਫ੍ਰੀਕਵਿਟ ਹਸਰਾ ਹੰਸ ਪਹੁੰਚ ਰਹੇ ਨੇ ਤੇ ਕਿਸਾਨਾਂ ਵੱਲੋਂ ਉਹਨਾਂ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਬੀਤੀ ਦਿਨੀ ਹਵੇਲੀ ਦੇ ਵਿੱਚ ਵਰਕਰ ਮੀਟਿੰਗ ਦੇ ਦੌਰਾਨ ਵੀ ਕਿਸਾਨਾਂ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ ਸੀ ਜਿਸ ਤੋਂ ਬਾਅਦ ਹੁਣ ਬੀਜੇਪੀ ਦੇ ਐਸ. ਵੀ. ਭਾਈਚਾਰੇ ਵੱਲੋਂ ਵੀ ਐਲਾਨ ਕੀਤਾ ਗਿਆ ਸੀ ਕਿ ਜੇਕਰ ਕਿਸਾਨ ਆਪਣਾ ਇਸੇ ਤਰ੍ਹਾਂ ਵਿਰੋਧ ਜਾਰੀ ਰੱਖਣਗੇ ਤਾਂ ਕਿਤੇ ਨਾ ਕਿਤੇ ਉਹ ਵੀ ਕਿਸਾਨਾਂ ਦਾ ਵਿਰੋਧ ਕਰਨਗੇ ਉਹਨਾਂ ਦਾ ਕਹਿਣਾ ਹੈ ਕਿ ਸ਼ਾਂਤਮਈ ਤਰੀਕੇ ਨਾਲ ਕਿਸਾਨ ਵਿਰੋਧ ਕਰਨ ਉਹਨਾਂ ਦਾ ਹੱਕ ਹੈ ਅਰ ਜੇਕਰ ਵਿਰੋਧ ਤਿੱਖਾ ਕਰਨਗੇ ਤਾਂ ਉਹਨਾਂ ਵੱਲੋਂ ਵੀ ਵਿਰੋਧ ਉਹਨਾਂ ਦਾ ਕੀਤਾ ਜਾਵੇਗਾ ਜਿਸ ਤੋਂ ਬਾਅਦ ਹੁਣ ਫੀਕੁਰ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਉਹਨਾਂ ਵੱਲੋਂ ਸ joint ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਇੱਕ ਮੀਟਿੰਗ ਕੀਤੀ ਗਈ ਇਸ ਵਿੱਚ ਫੀਕੁਰ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਕਿਹਾ ਗਿਆ ਕਿ ਉਹ ਆਪਣਾ ਪ੍ਰਦਰਸ਼ਨ ਕਰਨ ਕਿਤੇ ਨਾ ਕਿਤੇ ਸ਼ਾਂਤਮਈ ਤਰੀਕੇ ਨਾਲ ਕਰਨ ਤਾਂ ਜੋ ਕਾਨੂੰਨ ਦੀ ਪਾਲਣਾ ਕੀਤੀ ਜਾਵੇ ਦੂਜੇ ਪਾਸੇ ਇਸ ਮੌਕੇ ਇਸ ਮੀਟਿੰਗ ਤੋਂ ਬਾਅਦ ਕਿਸਾਨਾਂ ਨੇ ਵੀ ਕਿਹਾ ਉਹ ਆਪਣਾ ਪ੍ਰਦਰਸ਼ਨ ਜਾਰੀ ਰੱਖਣਗੇ ਪਰ ਉਹ ਜਾਬਤੇ ਦੇ ਵਿੱਚ ਰਹਿ ਕੇ ਪ੍ਰਦਰਸ਼ਨ ਕਰਨਗੇ ਤਾਂ ਜੋ ਕੋਈ ਅਜਿਹੀ ਅਨਸਖਾਮੀ ਘਟਨਾ ਨਾ ਆਵੇ ਤੁਸੀਂ ਸੁਣੋ ਇਸ ਮੌਕੇ ਕੀ ਕੀਆ ਭਾਰਤੀ ਕਿਸਾਨ ਯੂਨੀਤਤਾ ਸਿੱਧੂਪੁਰਾ ਦੇ ਇੰਗਰਸ ਸਿੰਘ ਕਲੀਆਂ ਨੇ ਅਤੇ ਨਾਲ ਹੀ ਕੀ ਕੀਆ ਡੀਐਸਪੀ ਫਰੀਦਕੋਟ ਇਕਬਾਲ ਸਿੰਘ ਨੇ ਅ ਅੱਜ ਜੋ ਐਸਐਸਪੀ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ ਕੁਝ ਮੋਰਚੇ ਦੇ ਵੱਲੋਂ ਸਾਡੇ ਮੋਰਚਿਆਂ ਵੱਲੋਂ ਜਿਹੜੇ ਅਸੀਂ ਉੱਥੇ ਸੰਘਰਸ਼ ਕਰ ਰਹੇ ਹਾਂ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਉਹਦੇ ਦੌਰਾਨ ਜੋ ਇਲੈਕਸ਼ਨਾਂ ਦਾ ਦੌਰ ਹੈ ਅ ਲੀਡਰ ਹੈ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਨੇ ਉਹ ਆ ਰਹੇ ਨੇ ਉਹਨਾਂ ਦਾ ਵਿਰੋਧ ਹੋ ਰਿਹਾ ਹੈ ਹਾਂ ਤਾਂ ਉਹਦਾ ਜਿਹੜਾ ਸਾਡਾ ਫੋਰਮਾਂ ਦਾ ਸਾਡੇ ਮੋਰਚੇ ਦਾ ਦਿੱਤਾ ਹੋਇਆ ਪ੍ਰੋਗਰਾਮ ਹੈ ਵੀ ਉਹਨਾਂ ਨੂੰ ਉਹਨਾਂ ਦਾ ਵਿਰੋਧ ਕਰਨਾ ਔਰ ਉਹਨਾਂ ਦੇ ਜਿਹੜੇ ਕੋਈ ਸਵਾਲ ਜਵਾਬ ਕਰਨੇ ਉਹ ਸਾਡਾ ਪ੍ਰੋਗਰਾਮ ਹੈ ਅਸੀਂ ਉਹ ਕਰ ਰਹੇ ਹਾਂ ਐ ਐਸਐਸਪੀ ਸਾਹਿਬ ਦੇ ਨਾਲ ਮੀਟਿੰਗ ਕਰਨ ਦਾ ਸਿਰਫ ਇੰਨਾ ਹੀ ਮਸਲਾ ਸੀ ਉਹਨਾਂ ਨੇ ਇਹ ਕਿਹਾ ਵੀ ਆਪਦੇ ਹਾਲਾਤਾਂ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਜਾਵਤੇ ਦੇ ਵਿੱਚ ਰਹਿ ਕੇ ਜਿਹੜਾ ਕੰਮ ਉਹਨਾਂ ਨੇ ਸਾਨੂੰ ਕੋਈ ਪ੍ਰੋਗਰਾਮ ਕਰਨ ਤੋਂ ਮਨਾ ਨਹੀਂ ਕੀਤਾ ਨਾ ਅਸੀਂ ਪ੍ਰੋਗਰਾਮ ਕੋਈ ਪਿੱਛੇ ਹਟਾਉਣ ਲੱਗੇ ਅਸੀਂ ਦਿੱਤੇ ਹੋਏ ਪ੍ਰੋਗਰਾਮ ਕਰਾਂਗੇ ਹਾਂ ਐਸਐਸਪੀ ਸਾਹਿਬ ਨੂੰ ਇਹ ਜ਼ਰੂਰ ਉਹਨਾਂ ਦੀ ਸਾਨੂੰ ਜਿਹੜੀ ਅੱਜ ਮੀਟਿੰਗ ਦੇ ਵਿੱਚ ਰਿਕਵੈਸਟ ਕੀਤੀ ਹੈ ਵੀ ਮਾਹੌਲ ਨੂੰ ਜਿਹੜਾ ਬਿਲਕੁਲ ਸ਼ਾਂਤ ਰੱਖ ਕੇ ਆਪਦੇ ਜਾਬਤੇ ਦੇ ਵਿੱਚ ਰਹਿ ਕੇ ਕਾਨੂੰਨ ਨੂੰ ਬਿਨਾਂ ਕਿਸੇ ਹੱਥ ਦੇ ਵਿੱਚ ਲਿਆਂ ਜਿਹੜਾ ਤੁਸੀਂ ਆਪ ਦਾ ਪ੍ਰੋਟੈਸਟ ਕਰ ਸਕਦੇ ਆ ਅਸੀਂ ਉਹ ਪ੍ਰੋਟੈਸਟ ਕਰਾਂਗੇ ਪਰ ਅਸੀਂ ਇਹ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਇਹ ਨਹੀਂ ਹੈਗਾ ਕਿ ਕੋਈ ਜਿਹੜੇ ਹਾਲਾਤ ਹੈ ਉਹ ਬੇਕੰਟਰੋਲ ਹੋਣ ਅੱਜ ਜੀਜੇਪੀ ਦੇ ਐਸਸੀ ਵਿੰਗ ਵੱਲੋਂ ਇੱਕ ਜਿਹੜਾ ਹੈਗਾ ਅਨਾਉਂਸਮੈਂਟ ਕੀਤੀ ਗਈ ਹੈ ਕਿ ਉਹ ਉਹਨਾਂ ਦੇ ਵੱਲੋਂ ਵਿਰੋਧ ਕਰਨ ਵਾਲੇ ਕਿਸਾਨਾਂ ਦਾ ਜਿਹੜਾ ਹੈਗਾ ਮੁਕਾਬਲਾ ਕੀਤਾ ਜਾਏਗਾ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਵਿਖੋ ਮੁਕਾਬਲਾ ਅਸੀਂ ਆਪਦੇ ਹਰ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੀ ਪਬਲਿਕ ਹੁੰਦੀ ਹੈ ਸਾਡੇ ਨਾਲ ਕਿਸਾਨ ਹੁੰਦੇ ਨੇ ਅਸੀਂ ਉਹਨਾਂ ਨੂੰ ਸਮਝਾਉਂਦੇ ਰਹਿੰਦੇ ਆ ਗੱਲਾਂ ਕਿ ਜਦੋਂ ਅਸੀਂ ਪ੍ਰੋਟੈਸਟ ਕਰਾਂਗੇ ਤਾਂ ਸੁਭਾਵਿਕ ਹੈ ਕਿ ਜਿਹੜੀਆਂ ਪਾਰਟੀਆਂ ਦੇ ਵਿੱਚ ਸ਼ਰਾਰਤੀ ਲੋਕ ਹੁੰਦੇ ਆ ਉਹ ਮੁਕਾਬਲਾ ਵਗੈਰਾ ਕਹਿ ਕੇ ਇਹੋ ਜਿਹੀਆਂ ਗੱਲਾਂ ਫਲਾਉਣੀ ਆ ਸਾਨੂੰ ਢਕਾਉਣਾ ਇਹੀ ਗੱਲ ਉੱਥੇ ਬਣੀ ਹੈ ਨਾ ਖਨੋਰੀ ਬਾਰਡਰ ਤੇ ਸ਼ੁਭ ਕਰਨ ਦੀ ਜਿਹੜੇ ਸ਼ਹੀਦ ਹੋਣ ਵਾਲੀ ਗੱਲ ਬਣੀ ਉਧਰਲੇ ਪਾਸਿਓ ਆ ਕੇ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ ਨੌਜਵਾਨਾਂ ਨੂੰ ਢੜਕਾਇਆ ਗਿਆ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਤਾਂ ਉਹ ਫਿਰ ਨੌਜਵਾਨ ਢੜਕੇ ਤੇ ਫਿਰ ਜਿਹੜੀ ਟਕਰਾਰ ਹੋਇਆ ਤੇ ਸਾਡਾ ਨੌਜਵਾਨ ਜਿਹੜਾ ਸਾਡੇ ਵਿੱਚੋਂ ਗਿਆ ਇਹ ਹੀ ਚੀਜ਼ ਹੈ ਨਾ ਇਹ ਅਸੀਂ ਸਮਝਾਉਂਦੇ ਰਹਿੰਨੇ ਆਂ ਕਿ ਇਹ ਜਿਹੜੀਆਂ ਪਾਰਟੀਆਂ ਦੇ ਜਿਹੜੇ ਲੋਕ ਹੁੰਦੇ ਆ ਇਹਨਾਂ ਦੇ ਵਿੱਚ ਆਪਦੇ ਸ਼ਰਾਰਤੀ ਬੰਦੇ ਅਜਿਹੇ ਆ ਜਿਹੜੀਆਂ ਉਹਨਾਂ ਨੇ ਬਿਆਨਬਾਜ਼ੀਆਂ ਕਰਨੀਆਂ ਵੀ ਅਸੀਂ ਉਹਨਾਂ ਦੇ ਨਾਲ ਜਿਹੜਾ ਮੁਕਾਬਲਾ ਕਰਾਂਗੇ ਤਾਂ ਇੱਕ ਭੜਕਾਉਣ ਵਾਲੀ ਉਹਨਾਂ ਦੀ ਮੈਂ ਕਹੂੰਗਾ ਵੀ ਬਿਆਨ ਹੈ ਅਸੀਂ ਇਹ ਤੋਂ ਬਿਲਕੁਲ ਸचेत ਰਹਾਂਗੇ ਅਸੀਂ ਆਪਦੇ ਦਾਇਰੇ ਦੇ ਵਿੱਚ ਰਹਿ ਕੇ ਕਰਾਂਗੇ ਪਿਛਲੇ ਦਿਨੀ ਜਦੋਂ ਹਰਸਾ ਹਰਸਪ੍ਰੀਕੋਟ ਆਏ ਸੀਗੇ ਹਵੇਲੀ ਟੱਬੇ ਦੇ ਵਿੱਚ ਮੀਟਿੰਗ ਕਰਨ ਲਈ ਉਹ ਤੁਹਾਡੀਆਂ ਜਿੱਥੇ ਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਉਸ ਦੇ ਵੀ ਦੌਰਾਨ ਉਹਨਾਂ ਦੀ ਗੱਡੀ ਤੇ ਡੰਡੇ ਮਾਰਦੇ ਵੀ ਦੇਖੇ ਗਏ ਕਿਸਾਨ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਉਸੇ ਚੀਜ਼ ਨੂੰ ਲੈ ਕੇ ਅੱਜ ਮੀਟਿੰਗ ਹੋਈ ਲੱਗਦੀ ਹੈ ਨਹੀਂ ਉਸ ਚੀਜ਼ ਨੂੰ ਲੈ ਕੇ ਨਹੀਂ ਹੋਈ ਵੈਸੇ ਸਾਰਾ ਹੀ ਇਹ ਜਿਹੜਾ ਜਿੰਨਾ ਚੋਣਾ ਜਿੰਨਾ ਚਰ ਦੌਰ ਚੱਲਣਾ ਚੋਣਾ ਦਾ ਇਹ ਵਿਰੋਧ ਹੋਣੇ ਹੈ ਉਨ ਸਾਰੇ ਨੂੰ ਇਹ ਹੋਇਆ ਦੋਵੇਂ ਪ੍ਰਸ਼ਾਸਨ ਨਾਲ ਵੀ ਔਰ ਸਾਡੀਆਂ ਜਥੇਬੰਦੀਆਂ ਨਾਲ ਵੀ ਵੀ ਦੋਵੇਂ ਐਗਰੀ ਹੋ ਕੇ ਕਿਸੇ ਵੀ ਮਤਲਬ ਕੇ ਵੀ ਹਾਲਾਤ ਨੂੰ ਵਿਗੜਨ ਤੋਂ ਬਚਾਉਣਾ ਇਸੇ ਕਰਕੇ ਜਿਹੜੀ ਅੱਜ ਮੀਟਿੰਗ ਸਰ ਅੱਜ ਜਿਹੜੀ ਸੜਮੋਰਚਾ ਗੈਰ ਰਾਜਨੀਤਿਕ ਹੋਈ ਕਿ ਸਾਰੇ ਨਹੀਂ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਜਿਹੜੇ ਦੋਵੇਂ ਫੋਰਮ ਦੇਸ਼ ਭਰ ਦੀਆਂ ਜਥੇਬੰਦੀਆਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਡੱਬਾਲੀ ਬਾਰਡਰ ਤੇ ਵੱਖ-ਵੱਖ ਬਾਰਡਰਾਂ ਤੇ ਲੜਾਈ ਅਸੀਂ ਲੜ ਰਹੇ ਹਾਂ ਉਹਨਾਂ ਫੋਰਮਾਂ ਦੀ ਹੋਈ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੋਹਾਂ ਕੋ ਯਾਨੀ ਕਿ ਵਿਰੋਧ ਹੋਵੇਗਾ ਪਰ ਜਿਵੇਂ ਪਹਿਲਾਂ ਗਰਮ ਹੋਏ ਨਾ ਮਾਹੌਲ ਹੋ ਜੂ ਨਹੀਂ ਕਿਤੇ ਨਹੀਂ ਬਿਲਕੁਲ ਬਿਲਕੁਲ ਵਿਰੋਧ ਹੋਊਗਾ ਜਿਹੜਾ ਪ੍ਰੋਗਰਾਮ ਸਾਨੂੰ ਸਾਡੇ ਮੋਰਚੇ ਦਾ ਦਿੱਤਾ ਹੋਇਆ ਹੈ ਵਿਰੋਧ ਹੋਊਗਾ ਸਵਾਲ ਜਵਾਬ ਦੇਣੇ ਪੈਣਗੇ ਲੀਡਰਾਂ ਨੂੰ ਸਵਾਲ ਜਵਾਬ ਹੋਣਗੇ ਪਰ ਇਹ ਨਹੀਂ ਹੈ ਵੀ ਅਸੀਂ ਕੋਈ ਉੱਥੇ ਮਾਹੌਲ ਨੂੰ ਖਰਾਬ ਕਰਾਂਗੇ ਹਾਂ ਕਾਨੂੰਨ ਨੂੰ ਨਹੀਂ ਹੱਥ ਚ ਲਿਆਜੂ ਹਾਂਜੀ ਸਰ ਅੱਜ ਸਯੁਤ ਕਿਸਾਨ ਮੋਰਚਾ 11:00 ਦੀ ਮੀਟਿੰਗ ਹੋਈ ਹੈ ਕੀ ਫੈਸਲੇ ਲਏ ਗਏ ਅੱਜ ਕਿਸਾਨ ਯੂਨੀਅਨ ਦੇ ਗੈਰ ਰਾਜਨੀਤਿਕ ਰੰਗ ਨਾਲ ਅਸੀਂ ਮੀਟਿੰਗ ਕੀਤੀ ਹੈ ਜੋ ਇਹ ਆਪਣਾ ਬੀਜੇਪੀ ਕੈਂਡੀਡੇਟ ਦਾ ਵਿਰੋਧ ਕਰ ਰਿਹਾ ਉਸ ਬੰਦੀ ਨਾਲ ਗੱਲਬਾਤ ਹੋਈ ਹੈ ਇਹਨਾਂ ਨੇ ਸਾਨੂੰ ਵਿਸ਼ਵਾਸਨ ਦਿੱਤਾ ਹੈ ਵੀ ਜੋ ਵੀ ਹੈ ਕਾਨੂੰਨ ਦੇ ਦਾਇਰੇ ਚ ਰਹਿ ਕੇ ਆਪਦਾ ਪ੍ਰੋਟੈਸਟ ਕਰਨਗੇ ਉਸ ਤੋਂ ਬਾਹਰ ਨਹੀਂ ਜਾਣਗੇ। ਹਰ ਬਾਕੀ ਜਿੱਥੇ ਬੰਦੀਆਂ ਨੇ ਵੀ ਗੱਲਬਾਤ ਕੀਤੀ ਹੈ ਉਹਨਾਂ ਦੀ ਹਾਂਜੀ ਅੱਜ ਇਹਨਾਂ ਨਾਲ ਮੀਟਿੰਗ ਰੱਖੀ ਹੈ ਕੱਲ ਅਸੀਂ ਉਹਨਾਂ ਨਾਲ ਕਰ ਰਹੇ ਹਾਂ।